ਤਾਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਸੂਬਾ ਪ੍ਰਧਾਨ ਦਿਲਬਾਗ ਸਿੰਘ ਇੱਥੇ ਪਹੁੰਚ ਚੁੱਕੇ ਨੇ। ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਖਡੂਰ ਸਾਹਿਬ ਤੋਂ ਸਾਂਸਦ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ। ਕੀ ਕਹਿਣਾ ਜੀ ਤੁਹਾਡਾ?
ਦੇਖੋ, ਅੱਜ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਅਸੀਂ ਇਹ ਪੰਜਾਬ ਸਰਕਾਰ ਤੋਂ ਮੰਗ ਕਰਨ ਆਏ ਆ, ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਵੀ ਜਿਹੜੇ ਖਡੂਰ ਸਾਹਿਬ ਹਲਕੇ ਤੋਂ ਐਮਪੀ ਨੇ ਭਾਈ ਅੰਮ੍ਰਿਤਪਾਲ ਜੀ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਕਿਉਂਕਿ ਖਡੂਰ ਸਾਹਿਬ ਹਲਕੇ ਦਾ ਜਿਹੜਾ ਵਿਕਾਸ ਆ ਉਹਦਾ ਉਹਦਾ ਮੁੱਦਾ ਵਾ। ਖਡੂਰ ਸਾਹਿਬ ਹਲਕੇ ਦੇ ਲੋਕਾਂ ਨੂੰ ਆਪਣੇ ਐਮਪੀ ਦੀ ਲੋੜ ਆ। ਦੂਜੇ ਪਾਸੇ ਇਹ ਤੋਂ ਪਹਿਲਾਂ ਬੜੀਆਂ ਇਹੋ ਜਿਹੀਆਂ ਘਟਨਾ ਵਾਪਰੀਆਂ ਜਿਨ੍ਹਾਂ ਜਿਨ੍ਹਾਂ ਦੇ ਵਿੱਚ ਜਿਹੜੇ ਜੇਲ੍ਹਾਂ 'ਚ ਬੰਦੇ ਬੰਦ ਸੀ ਉਹਨਾਂ ਨੂੰ ਐਮਪੀ ਬਣਾ ਕੇ ਬਾਹਰ ਕੱਢਿਆ ਗਿਆ। ਜਿਵੇਂ ਉੱਨੀ ਸੌ ਅਠੱਤਰ ਦੇ ਵਿੱਚ ਇੰਦਰਾ ਗਾਂਧੀ ਜੇਲ੍ਹ 'ਚ ਸੀ ਤੇ ਦੋ ਪਾਂਡੇ ਬ੍ਰਦਰ ਸੀ ਜਿਨ੍ਹਾਂ ਨੇ ਇਹ ਜਹਾਜ਼ ਅਗਵਾ ਕੀਤਾ ਸੀ, ਉਹਨਾਂ ਦੋਨਾਂ ਨੂੰ ਇੱਕ ਨੂੰ ਮੰਤਰੀ ਬਣਾਇਆ ਗਿਆ, ਇੱਕ ਨੂੰ ਐਮਐਲਏ ਬਣਾ ਕੇ ਬਾਹਰ ਕੱਢਿਆ ਗਿਆ। ਇਸੇ ਤਰ੍ਹਾਂ ਹੀ ਪ੍ਰਤਿਗਿਆ ਸਾਧਵੀ ਮਾਲੀਆ ਬੰਬ ਕਾਂਡ ਦੇ ਵਿੱਚ ਮੁੱਖ ਦੋਸ਼ੀ ਤੇ ਅੰਦਰ ਸੀ, ਜਿਹਨੂੰ ਬੀਜੇਪੀ ਨੇ ਮੰਤ ਐਮਪੀ ਬਣਾ ਕੇ ਬਾਹਰ ਕੱਢਿਆ। ਮਾਨ ਸਾਹਿਬ ਨੂੰ ਤਰਨਤਾਰਨ ਤੋਂ ਵੱਡੀ ਵੋਟ ਲੀਡ ਨਾਲ ਜਿਤਾਇਆ ਸੀ ਪੰਜਾਬ ਪੰਜਾਬ ਦੇ ਲੋਕਾਂ ਨੇ ਤੇ ਉਹਨਾਂ ਨੂੰ ਬਾਹਰ ਕੱਢਿਆ ਗਿਆ ਸੀ। ਇਸੇ ਤਰ੍ਹਾਂ ਜਦੋਂ ਬੰਦਾ ਸੰਵਿਧਾਨ ਦੀ ਸਹੁੰ ਚੱਕ ਲੈਂਦਾ ਨਾ, ਉਹ ਸੰਵਿਧਾਨ ਦੇ ਅੰਦਰ ਆ ਗਿਆ ਤਾਂ ਉਹਦਾ ਬਾਹਰ ਆਉਣਾ ਫਿਰ ਤੈਅ ਆ। ਇਹ ਭਾਰਤ ਦੇ ਵਿੱਚ ਦੋ ਕਾਨੂੰਨ ਨੇ, ਆਮ ਜਨਤਾ ਲਈ ਇੱਕ ਆ ਤੇ ਸਿੱਖ ਕੌਮ ਲਈ ਇੱਕ ਅਲੱਗ ਕਾਨੂੰਨ ਆ। ਨਾ ਉਹਦੀ ਸੁਣਵਾਈ ਆ, ਨਾ ਕੋਈ ਸੁਣ ਰਿਹਾ, ਨਾ ਪੰਜਾਬ ਸਰਕਾਰ ਸੁਣ ਰਹੀ ਹੈ। ਤੇ ਦੱਸੋ ਸਾਨੂੰ ਇੱਕ ਵਾਰੀ ਵੀ ਭਾਈ ਅੰਮ੍ਰਿਤਪਾਲ ਤੇ ਜਿਹੜਾ ਮੁੱਖ ਦੋਸ਼ ਕੀ ਆ ਜਿਹਦੇ ਤੇ ਉਹ ਤੁਸੀਂ ਐਨ ਐਸ ਏ ਲਗਾਈ ਆ? ਜੇ ਜੰਡਿਆਲਾ ਜਿਹੜਾ ਕਾਂਡ ਹੋਇਆ ਉਹ 'ਚ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਇਆ, ਹਾਂ ਅਜਨਾਲਾ ਕਾਂਡ ਹੋਇਆ ਥਾਣੇ ਵਾਲਾ, ਉਹ ਤਿੰਨ ਸੌ ਸੱਤ ਦਾ ਤੁਸੀਂ ਪਰਚਾ ਦਰਜ ਕੀਤਾ ਤੇ ਉਹਦੇ ਤੇ ਐਨ ਐਸ ਏ ਕਿਹੜੀ ਗੱਲੋਂ ਲਾਈ ਗਈ?
ਅਜਨਾਲਾ ਕਾਂਡ ਹੋਇਆ ਸੀ ਜਿਹੜਾ ਥਾਣੇ ਤੇ, ਹਾਂਜੀ,
ਕਿਹੜਾ ਉਹਨੇ ਦੇਸ਼ ਦਰੋਹ ਦਾ ਕੰਮ ਕੀਤਾ ਜਿੱਥੇ ਐਨ ਐਸ ਏ ਲਾਈ ਗਈ? ਗੱਲ ਇਹ ਹੈ ਜੀ, ਸਾਡੇ
ਪਰ ਆਰੋਪ ਤਾਂ ਸੀ ਨਾ ਵੀ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ ਕਿਤੇ ਨਾ ਕਿਤੇ।
ਪੰਜਾਬ ਦਾ ਮਾਹੌਲ ਤੇ ਖੁਦ ਸਰਕਾਰਾਂ ਵੀ ਖਰਾਬ ਕਰਦੀਆਂ ਨੇ ਜੀ। ਖੁਦ ਸਰਕਾਰਾਂ ਇਹੋ ਜਿਹੇ ਬਿਆਨ ਦਿੰਦੀਆਂ ਨੇ। ਸਰਕਾਰਾਂ ਦੇ ਜਿਹੜੇ ਬੀਜੇਪੀ ਦੇ, ਸ਼ਿਵ ਸੈਨਾ ਦੇ, ਆਰਐਸਐਸ ਦੇ ਬੰਦੇ ਹਿੰਦੂ ਰਾਸ਼ਟਰ ਦੀ ਗੱਲ ਕਰਦੇ, ਕੀ ਉਹ ਮਾਹੌਲ ਨਹੀਂ ਖਰਾਬ ਕਰਦੇ? ਸਿੱਖ ਜੇ ਕੋਈ ਕੋਈ ਗੱਲ ਕਰਦਾ ਤਾਂ ਉਹਦੇ ਨਾਲ ਮਾਹੌਲ ਖਰਾਬ ਹੋ ਜਾਂਦਾ। ਮਾਹੌਲ ਸਾਰੇ ਖਰਾਬ ਕਰ ਰਹੇ ਨੇ, ਪਰ ਗੱਲ ਕੀ ਵੀ ਉਹ 'ਚ ਕਿਸੇ ਨੂੰ ਦੋਸ਼ੀ ਨਹੀਂ ਮੰਨਿਆ ਜਾਂਦਾ, ਦੋਸ਼ੀ ਸਿਰਫ ਸਿੱਖ ਕੌਮ ਨੂੰ ਮੰਨਿਆ ਜਾਂਦਾ ਔਰ ਦੋਸ਼ੀ ਮੰਨ ਕੇ ਉਹਨਾਂ ਨੂੰ ਜਿਹੜੀਆਂ ਸਜ਼ਾਵਾਂ ਦਿੱਤੀਆਂ ਜਾਂਦੀਆਂ ਨੇ, ਜਿਹਦਾ ਕਿ ਬੜੀ ਮੰਦਭਾਗੀ ਗੱਲ ਆ। ਜਦੋਂ ਵੀ ਇੱਥੇ ਕੁਝ ਪਾਰਟੀਆਂ ਵੀ ਨਾਲ ਰਲੀਆਂ, ਮੈਂ ਸਿੱਧਮ ਸਿੱਧਾ ਕਹੂੰਗਾ ਕਿ ਕਈ ਪਾਰਟੀਆਂ ਨੂੰ ਉਹਨਾਂ ਤੋਂ ਖਤਰਾ ਵਾ ਵੀ ਜੇ ਉਹ ਬਾਹਰ ਆ ਗਿਆ ਸਾਡੀਆਂ ਪਾਰਟੀਆਂ ਖਤਮ ਹੋ ਜਾਣੀਆਂ ਨੇ। ਜਿਹੜਾ ਬੰਦਾ ਗੁਰੂ ਘਰੋਂ ਤੇ ਗੁਰੂ ਨਾਲ ਜੋੜਨ ਦੀ ਗੱਲ ਕਰਦਾ ਨਾ, ਉਹ ਸਾਡੀਆਂ ਸਰਕਾਰਾਂ ਨੂੰ ਹਮੇਸ਼ਾ ਚੁੱਭਦਾ ਵਾ।
ਤੇ ਬੀਤੇ ਕੱਲ ਉਹਨਾਂ ਦੇ ਪਰਿਵਾਰ ਵੀ ਅਮਿਤ ਸ਼ਾਹ ਨੂੰ ਮਿਲਣ ਗਿਆ ਸੀ, ਪਰ ਮੁਲਾਕਾਤ ਨਹੀਂ ਹੋ ਪਾਈ।
ਦੇਖੋ, ਉਹ ਸਰਕਾਰ ਦੇ ਮੈਟਰ ਨੇ ਜਾਂ ਉਹਨਾਂ ਦੇ ਪਰਿਵਾਰ ਦੇ ਮੈਟਰ ਨੇ। ਅਸੀਂ ਆਏ ਹਾਂ ਇੱਕ ਐਮਪੀ ਨੂੰ ਉਹਦੇ ਹਲਕੇ ਦੇ ਲੋਕਾਂ ਦੀ ਲੋੜ ਆ। ਜਿੰਨਾ ਖੜਾ ਜੀ, ਉਹ ਸਾਰਾ ਖਡੂਰ ਸਾਹਿਬ ਹਲਕਾ ਕੇ ਖੜਾ ਵਾ। ਅਸੀਂ ਆਪਣੀ ਯੂਨੀਅਨ ਵੱਲੋਂ ਸੰਵਿਧਾਨ ਦੇ ਅਨੁਸਾਰ, ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਅਸੀਂ ਇਹ ਮੰਗ ਕਰਦੇ ਹਾਂ ਡੀਸੀ ਸਾਹਿਬ ਨੂੰ ਦੇ ਕੇ ਮੰਗ ਪੱਤਰ ਵੀ ਉਹਨਾਂ ਨੂੰ ਬਾਹਰ ਲਿਆਂਦਾ ਜਾਵੇ। ਸੱਤ ਕਰੋੜ ਰੁਪਈਆ ਸਾਲ ਦਾ ਮਿਲਣਾ ਜਿਹੜਾ ਖਡੂਰ ਸਾਹਿਬ ਹਲਕੇ ਤੇ ਖਰਚ ਹੋਣਾ, ਔਰ ਉਹ ਜੇ ਨਾ ਉਹ ਬਾਹਰ ਆਏ ਤਾਂ ਪੈਸਾ ਵਾਪਸ ਚੱਲ ਜੂਗਾ। ਫਿਰ ਨਹੀਂ ਤੇ ਉਹਦਾ ਦੋਸ਼ ਸਾਬਤ ਕਰ ਦੇਣ ਵੀ ਉਹਨੇ ਆਹ ਦੋਸ਼ ਕੀਤਾ, ਆਹ ਗੁਨਾਹ ਕੀਤਾ। ਹਾਂ, ਉੱਤੇ ਐਨਐਸਏ ਲੱਗਣੀ ਚਾਹੀਦੀ ਆ। ਸਾਨੂੰ ਦੋਸ਼ ਤੇ ਸਾਬਤ ਕਰਨਾ ਜਨਤਾ ਦੇ ਸਾਹਮਣੇ ਵੀ ਆਹ ਦੋਸ਼ ਕੀਤਾ। ਅੰਮ੍ਰਿਤ ਛਕਾਉਣਾ ਜੇ ਦੋਸ਼ ਆ ਤਾਂ ਗੁਰੂ ਗੋਬਿੰਦ ਸਿੰਘ ਤੋਂ ਲੈ ਕੇ ਹੁਣ ਤੱਕ ਜਿਹੜੀ ਰੀਤ ਚੱਲੀ ਆ ਰਹੀ ਆ ਵੀ
ਫਿਰ ਅਗਲੀ ਕੀ ਰਣਨੀਤੀ ਰਹੇਗੀ? ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਫਿਰ ਅਗਾਂਹ ਕੀ ਰਣਨੀਤੀ ਉਲੀਕੀ ਜਾਏਗੀ?
ਅੱਜ ਪੰਜਾਬ ਦੇ ਵਿੱਚ ਆਵਾਜ਼ ਉੱਠੀ ਆ ਜਥੇਬੰਦੀਆਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਆਵਾਜ਼ ਉਠਾਈ।
ਜੀ, ਕਿਸਾਨ ਜਥੇਬੰਦੀਆਂ ਨਾਲ ਹੋਰ ਵੀ ਲਓਗੇ, ਨਾਲ ਉਹਨਾਂ ਦਾ ਸਹਿਯੋਗ ਲਓਗੇ?
ਹਾਂ, ਸਾਡੇ ਨਾਲ ਕਿਸਾਨ ਜਥੇਬੰਦੀਆਂ ਹੋਰ ਵੀ ਆ ਰਹੀਆਂ ਨੇ। ਅਗਲੀ ਰਣਨੀਤੀ ਰਹੂਗੀ ਕਿ ਅਸੀਂ ਆਪਣੀ ਮੀਟਿੰਗ ਕਰਕੇ ਮੁੱਖ ਮੰਤਰੀ ਨੂੰ ਸਿੱਧਾ ਮੰਗ ਪੱਤਰ ਵੀ ਦਿਆਂਗੇ, ਗਵਰਨਰ ਸਾਹਿਬ ਨੂੰ ਮੰਗ ਪੱਤਰ ਵੀ ਦਿਆਂਗੇ, ਰਾਸ਼ਟਰਪਤੀ ਨੂੰ ਮੰਗ ਪੱਤਰ ਵੀ ਦਿਆਂਗੇ। ਤੇ ਇਸ ਤਰ੍ਹਾਂ ਹੀ ਜਿਹੜੇ ਸਰਕਾਰ ਨੂੰ ਇੱਕ ਦਿਨ ਮਜਬੂਰ ਕਰਾਂਗੇ ਤੇ ਭਾਈ ਅੰਮ੍ਰਿਤਪਾਲ ਨੂੰ ਬਾਹਰ ਕਢਾਵਾਂਗੇ।
ਬਿਲਕੁਲ ਜੀ, ਇਹ ਨੇ ਦਿਲਬਾਗ ਸਿੰਘ ਸੂਬਾ ਪ੍ਰਧਾਨ ਨੇ ਕਿਸਾਨ ਯੂਨੀਅਨ ਦੇ, ਔਰ ਉਹਨਾਂ ਵੱਲੋਂ ਇਹੀ ਆਖਿਆ ਜਾ ਰਿਹਾ ਬਈ ਖਡੂਰ ਸਾਹਿਬ ਦੇ ਲੋਕਾਂ ਨੇ ਵੱਡਾ ਮੈਂਡੇਟ ਦਿੱਤਾ ਸੀਗਾ ਔਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਲੋਕ ਸਭਾ 'ਚ ਭੇਜਿਆ, ਪਰ ਉਹਨਾਂ ਤੇ ਜਿਹੜਾ ਕਿ ਐਨਐਸਏ ਵਧਾ ਦਿੱਤਾ ਗਿਆ।
ਅੱਜ ਭਾਰਤੀ ਕਿਸਾਨ ਮਜ਼ਦੂਰ ਜਥੇਬੰਦੀ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ, ਮੈਂ ਚਰਨਜੀਤ ਸਿੰਘ ਗਾਲਬ, ਸੂਬਾ ਜਨਰਲ ਸੈਕਟਰੀ ਪੰਜਾਬ, ਤੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਸਰਕਾਰ ਨੂੰ ਡੀਸੀ ਰਾਹੀਂ ਮੰਗ ਪੱਤਰ ਸੌਂਪਿਆ ਵੀ ਸਰਕਾਰ ਤੱਕ ਪਹੁੰਚਾਓ, ਸਰਕਾਰ ਦੇ ਕੰਨਾਂ ਤੇ ਜਿਹੜੀ ਜੂੰ ਸਰਕੇ, ਕਿਉਂਕਿ ਸਰਕਾਰਾਂ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਜੇ ਸਰਕਾਰ ਸਿੱਖਾਂ ਵਾਸਤੇ ਦੋਹਰਾ ਮਾਪਦੰਡ ਕਾਨੂੰਨ ਬਣਾ ਰਹੀ ਆ, ਦੋਹਰਾ ਮਾਪਦੰਡ ਕਾਨੂੰਨ ਨਹੀਂ ਬਣਾਉਣਾ ਚਾਹੀਦਾ, ਇੱਕ ਕਾਨੂੰਨ ਹੀ ਬਣਾਉਣਾ ਚਾਹੀਦਾ, ਕਿਉਂਕਿ ਜੋ ਸਾਰੇ ਹੱਥ ਇੱਕੋ ਜਿਹਾ, ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰਨਾ ਚਾਹੀਦਾ।
ਸਰ ਜੀ, ਅਕਸਰ ਦੇਖਿਆ ਸੀ ਕਿ ਵੀ ਕਿਸਾਨ ਜਿਹੜੇ ਕਿ ਪਾਣੀਆਂ ਦੇ ਮਸਲੇ ਤੇ ਧਰਨੇ ਦਿੰਦੇ ਨੇ ਜਾਂ ਐਮਐਸਪੀ ਦੀ ਕਾਨੂੰਨ ਦੀ ਗਰੰਟੀ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰਦੇ ਆ ਰਹੇ ਸੀ, ਤਾਂ ਹੁਣ ਤੁਸੀਂ ਇੱਕ ਨਿਵੇਕਲੀ ਮੰਗ ਕੀਤੀ ਹੈ।
ਭਾਈ ਇੱਕ ਸਰਕਾਰ ਨੇ ਉਹਨੂੰ ਐਨਐਸਏ ਲਗਾਈ ਆ ਵੀ ਸੰਵਿਧਾਨ ਨੂੰ ਨਹੀਂ ਮੰਨਦਾ। ਅੱਜ ਉਹਨੇ ਸੰਵਿਧਾਨ ਦੀ ਸਹੁੰ ਚੁੱਕ ਕੇ ਪਹਿਲੋਂ ਪੇਪਰ ਦਾਖਲ ਕੀਤੇ, ਉਸ ਤੋਂ ਬਾਅਦ ਚ ਸੰਵਿਧਾਨ ਦੀ ਸਹੁੰ ਚੁੱਕ ਲਈ। ਸਰਕਾਰ ਅੱਜ ਸਾਡੇ ਖਡੂਰ ਸਾਹਿਬ ਹਲਕੇ ਤੋਂ ਮੈਂਬਰ ਪਾਰਲੀਮੈਂਟ ਬਣੇ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਨੂੰ ਰਿਹਾ ਨਹੀਂ ਕਰ ਰਹੀ, ਕਿਉਂਕਿ ਇਹ ਵੀ ਇੱਕ ਮੰਗ ਆ, ਇਹ ਤਕੜੀ ਮੰਗ ਆ ਵੀ ਅੱਜ ਸਾਡੇ ਮੈਂਬਰ ਪਾਰਟੀ ਪਾਰਲੀਮੈਂਟ ਨੂੰ ਰਿਹਾ ਨਹੀਂ ਕਰ ਰਹੀ ਤੇ ਬਾਕੀ ਲੋਕਾਂ ਦਾ ਕੀ ਹਾਲ ਹੋਊਗਾ? ਕਿਉਂਕਿ ਜਿਹੜਾ ਮੋਦੀ ਤੋਂ ਵੱਧ ਵੋਟਾਂ ਲੈ ਕੇ ਜਿੱਤਿਆ, ਅੱਜ ਉਹਨੂੰ ਰਿਹਾ ਕਰਨਾ ਚਾਹੀਦਾ ਸਰਕਾਰ ਨੂੰ, ਤੇ ਸਾਰੇ ਵਾਸਤੇ ਇੱਕੋ ਕਾਨੂੰਨ ਲੈ ਕੇ ਚੱਲਣਾ ਚਾਹੀਦਾ। ਜਿਹੜਾ ਪੰਜਾਬ ਨਾਲ ਵੱਖਰੇ ਕਾਨੂੰਨ, ਵੱਖਰੀ ਨੀਤੀ ਰੱਖ ਰੱਖ ਕੇ ਸਰਕਾਰ ਚੱਲਦੀ, ਨਹੀਂ ਚੱਲਣਾ ਚਾਹੀਦਾ।
ਪਰ ਐਨਐਸਏ ਲੱਗੀ ਹੋਈ, ਸਮਝਦੇ ਵੀ ਐਨਐਸਏ ਦੇ ਬਾਵਜੂਦ ਜਿਹੜੀ ਜ਼ਮਾਨਤ ਹੋ ਜਾਏਗੀ?
ਐਨਐਸਏ ਸਰਕਾਰਾਂ ਦੀ ਆਪਣੀਆਂ ਚੀਜ਼ਾਂ ਹੀ ਜਦੋਂ ਮਰਜ਼ੀ ਲਾ ਲਓ। ਹੁਣ ਤੁਸੀਂ ਆ, ਤੁਸੀਂ ਬੱਚੇ ਨੂੰ ਜਦੋਂ ਜਦੋਂ ਵੀ ਜਿਹੜਾ ਤੁਹਾਡਾ ਆਪਣਾ ਕੰਮ ਆ, ਜੋ ਮਰਜ਼ੀ ਆਪਸ ਵਿੱਚ ਕਰ ਸਕਦੇ ਹੋ। ਸਰਕਾਰਾਂ ਰਲੀਆਂ ਹੋਈਆਂ, ਇਹ ਸਾਰੇ ਅਹ ਇੱਕੋ ਹੀ ਚੋਰ ਕੁੱਤੀ ਰਲੇ ਹੋਏ ਆ ਅਹ ਆਪਣਾ ਸੈਂਟਰ ਤੇ ਸਟੇਟ ਗਵਰਨਮੈਂਟ, ਕਿਉਂਕਿ ਇਹ ਸਾਰੀਆਂ ਜਿੰਨੀਆਂ, ਇਹ ਨਹੀਂ ਵੀ ਇਹ ਦੋ ਰਲੇ ਆ, ਬਾਕੀ ਵੀ ਜਿਹੜੀਆਂ ਪਾਰਟੀਆਂ ਕਾਂਗਰਸ, ਅਕਾਲੀ, ਸਾਰੇ ਉਹਨੂੰ ਦੱਬਣ ਤੇ ਬੈਠੇ ਆ। ਇਹ ਸਾਰਿਆਂ ਦੀ ਮਿਲੀ ਭੁਗਤ ਇਕੱਠੀ ਆ, ਸਾਰੇ ਸਾਰੇ ਇਹਨੂੰ ਦੱਬਣ ਦੱਬ ਕੇ ਬੈਠੇ ਵੀ ਇਹਨੂੰ ਬਾਹਰ ਨਾ ਆਉਣ ਦਿੱਤਾ ਜਾਵੇ। ਜੇ ਉਹ ਬਾਹਰ ਆਉਂਦਾ ਤੇ ਸਾਰੇ ਹੀ ਖਤਮ ਹੁੰਦੇ।
ਹੋਰ ਜਥੇਬੰਦੀ ਵੀ ਨਾਲ ਆ ਰਹੀ ਹੈ ਤੁਹਾਡੇ?
ਇਹਦੀ ਅਜੇ ਤਾਂ ਅੱਜ ਚਾਲੂ ਹੀ ਕੀਤਾ ਕੰਮ ਕਾਫਲਾ। ਅ- ਅਜੇ ਕਾਫਲਾ ਵੇਖਿਓ ਕਿੱਦਾਂ ਆਸਤਾ ਆਸਤਾ ਕਾਫਲੇ ਬਣਨਗੇ ਤੇ ਇਦਾਂ ਹੀ ਕਾਫਲੇ ਬਣਾ ਕੇ ਉਹਨੂੰ ਰਿਹਾ ਕਰਾ ਕੇ ਛੱਡਾਂਗੇ।
ਸੰਘਰਸ਼ ਜੇ ਨਹੀਂ ਅ, ਮ- ਮੰਗ ਮੰਨੀ ਜਾਂਦੀ?
ਫਿਰ ਤਿੱਖੇ ਸੰਘਰਸ਼ ਹੋਣਗੇ ਜੀ, ਤਿੱਖੇ।
ਲਗਾਤਾਰ ਜਿਹੜਾ ਕਿ ਇਸ ਮਾਮਲੇ ਵਿੱਚ ਡਿਮਾਂਡ ਜਿੱਥੇ ਕਿ ਪਰਿਵਾਰ ਵੱਲੋਂ ਕੀਤੀ ਜਾ ਰਹੀ ਸੀ, ਹੁਣ ਕਿਸਾਨ ਜਥੇਬੰਦੀ ਵੀ ਜਿਹੜੀ ਕਿ ਹੁਣ ਮੈਦਾਨ ਵਿੱਚ ਆ ਗਈ ਹੈ ਔਰ ਉਹਨਾਂ ਦਾ ਇਹੀ ਆਖਣਾ ਵੀ ਅੱਜ ਡੀਸੀ ਦੀ ਮਾਰਫਤ punjab ਦੇ ਮੁੱਖ ਮੰਤਰੀ ਦੇ ਨਾਮ ਮੰਗ ਪੱਤਰ ਸੌਂਪਿਆ ਜਾ ਰਿਹਾ ਹੈ ਭਾਈ ਅੰਮ੍ਰਿਤਪਾਲ ਸਿੰਘ, ਜਿਹੜੇ ਕਿ ਖਡੂਰ ਸਾਹਿਬ ਹਲਕੇ ਤੋਂ ਸਾਂਸਦ ਨੇ, ਉਹਨਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ। ਔਰ ਉਹਨਾਂ ਨੇ ਇਹ ਵੀ ਆਖਿਆ ਵੀ ਜੇਕਰ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਆਉਣ ਵਾਲੇ ਸਮੇਂ ਅੰਦਰ ਹੋਰ ਵੀ ਤਿੱਖਾ ਸੰਘਰਸ਼ ਜਿਹੜਾ ਕਿ ਵਿੱਢਿਆ ਜਾਵੇਗਾ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।